ਬੀਤੀ ਰਾਤ ਸਾਬਕਾ ਮੰਤਰੀ Bharat Bhushan Ashu ਹੋਰਾਂ ਨੂੰ ED ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਮਨੀ ਲਾਂਡਰਿੰਗ ਮਾਮਲੇ ਦੇ ਵਿੱਚ Bharat Bhushan Ashu ਹੋਰਾਂ ਨੂੰ ED ਵੱਲੋਂ 2 ਦਿਨ, ਅੱਜ ਤੀਸਰਾ ਦਿਨ ਹੈ, 3 ਦਿਨ ਪਹਿਲਾਂ ਜਿਹੜਾ ਹੈਗਾ ਉਹ ਸੰਮਣ ਦਿੱਤਾ ਗਿਆ ਸੀਗਾ, ਜਿਸ ਤੋਂ ਬਾਅਦ ਕੱਲ Bharat Bhushan Ashu ਹੋਰੀ ਜਲੰਧਰ ED ਦਫ਼ਤਰ ਦੇ ਵਿੱਚ ਆਪ ਜਿਹੜਾ ਹੈ ਪਹੁੰਚੇ ਸੀਗੇ ਤੇ ਉਸ ਤੋਂ ਬਾਅਦ ED ਵੱਲੋਂ ਉਹਨਾਂ ਤੋਂ 18 ਤੋਂ ਲੈ ਕੇ 20 ਸਵਾਲ ਜਿਹੜੇ ਨੇ ਉਹ ਪੁੱਛੇ ਗਏ, ਜਿਸ ਦੇ ਜਵਾਬ ਜਿਹੜੇ ਨੇ ਉਹ ED ਨੂੰ ਸੰਤੁਸ਼ਟੀਜਨਕ ਨਾ ਲੱਗਦੇ ਹੋਏ ਉਹਨਾਂ ਵੱਲੋਂ ਜਿਹੜਾ ਹੈ ਉਹ Bharat Bhushan Ashu ਹੋਰਾਂ ਦੀ ਦੇਰ ਰਾਤ ਤਕਰੀਬਨ 9 ਵਜੇ ਜਿਹੜੀ ਹੈ ਉਹ ਗ੍ਰਿਫਤਾਰੀ ਪਾ ਲਈ ਗਈ ਤੇ ਉਸ ਤੋਂ ਬਾਅਦ ਉਹਨਾਂ ਦਾ ਜਲੰਧਰ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਕਰਾਇਆ ਗਿਆ ਤੇ ਅੱਜ ਉਹਨਾਂ ਨੂੰ ਜਲੰਧਰ ਸੈਸ਼ਨ ਕੋਰਟ ਦੇ ਵਿੱਚ ਰਿਮਾਂਡ ਦੇ ਲਈ, ਜੋ ਹੁਣ ਤੱਕ ਸੂਤਰਾਂ ਤੋਂ ਖਬਰ ਮਿਲ ਰਹੀ ਹੈ ਕਿ ਰਿਮਾਂਡ ਦੇ ਲਈ ਜਿਹੜਾ ਹੈਗਾ ਹੈ ਉਹ ED ਵੱਲੋਂ ਅੱਜ ਜਲੰਧਰ ਸੈਸ਼ਨ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਸਭ ਤੋਂ ਪਹਿਲਾਂ ਤੁਸੀਂ ਜ਼ਰੂਰ ED ਦਫ਼ਤਰ ਦੀਆਂ ਤਸਵੀਰਾਂ ਦੇਖੋ। ਪ੍ਰੋਪਰ ਤਰੀਕੇ ਦੇ ਨਾਲ ਸਿਕਿਉਰਿਟੀ ਜ਼ਰੂਰ ਜਿਹੜੀ ਹੈ ਉਹ ਵਧਾ ਦਿੱਤੀ ਗਈ ਹੈ, ਕਿਉਂਕਿ ਕੱਲ ਜਿਹੜਾ ਹੈਗਾ ਹੈ ਉਹ ਹਾਲਾਂਕਿ ਕਾਂਗਰਸ ਹਾਈ ਕਮਾਂਡ ਤਾਂ ਨਹੀਂ ਆਈ, ਪਰ ਜਲੰਧਰ ਦੀ ਜਿਹੜੀ ਲੋਕਲ ਲੀਡਰਸ਼ਿਪ ਹੈਗੀ ਹੈ ਉਹ ਹੌਲੀ ਹੌਲੀ ਜਿਹੜੀ ਹੈ ਉਹ ਲਗਾਤਾਰ ਕੱਲ ਆਉਂਦੀ ਰਹੀ, ਭਾਵੇਂ ਉਹ ਪ੍ਰਗਟ ਸਿੰਘ ਹੋਰੀ ਹੋਏ ਜਾਂ ਫਿਰ ਆਦਮਪੁਰ ਤੋਂ ਐਮਐਲਏ ਸੁਖਵਿੰਦਰ ਕੋਟਲੀ ਹੋਏ ਜਾਂ ਫਿਰ ਹੋਰ ਜਿਹੜੇ ਨੇ ਉਹ ਲੀਡਰ ਨੇ, ਉਹ ਹੌਲੀ ਹੌਲੀ ਜਿਹੜੇ ਨੇ ਉਹ ਆਉਂਦੇ ਹੋਏ ਜ਼ਰੂਰ ਪਹੁੰਚੇ ਨੇ। ਪਰ ਅੱਜ ਵੀ ਜਿਹੜਾ ਹੈਗਾ ਹੈ ਉਹ ਸਵੇਰ ਤੋਂ ਹੀ ਜਿਹੜਾ ਹੈ ਉਹ ਕਾਂਗਰਸ ਲੀਡਰ ਲਗਾਤਾਰ ED ਦਫ਼ਤਰ ਦੇ ਬਾਹਰ ਆਉਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਸਵੇਰੇ 9 ਵਜੇ ਜਦੋਂ ਸੁਖਵਿੰਦਰ ਕੋਟਲੀ ਹੋਰੀ, ਪ੍ਰਗਟ ਸਿੰਘ ਹੋਰੀ ਜਦੋਂ ਆਏ ਸੀਗੇ ਤਾਂ ਉਹਨਾਂ ਵੱਲੋਂ ਇਹ ਗੱਲ ਜ਼ਰੂਰ ਕਹੀ ਗਈ ਸੀਗੀ ਕਿ ਹੁਣ ਅਸੀਂ ਕਾਂਗਰਸ ਭਵਨ ਦੇ ਵਿੱਚ ਹੌਲੀ ਹੌਲੀ ਇਕੱਠੇ ਹੋ ਰਹੇ ਹਾਂ, ਤੇ ਜਿਸ ਤੋਂ ਬਾਅਦ ਸ਼ਾਇਦ ਉਹਨਾਂ ਵੱਲੋਂ ਜਿਹੜਾ ਹੈਗਾ ਹੈ ਉਹ ED ਦਫ਼ਤਰ ਦੇ ਬਾਹਰ ਪ੍ਰਦਰਸ਼ਨ ਵੀ ਜਿਹੜਾ ਹੈ ਉਹ ਕੀਤਾ ਜਾ ਸਕਦਾ ਹੈ। ਪਰ ਉਸ ਤੋਂ ਪਹਿਲਾਂ ਦੀ ਤੁਹਾਨੂੰ ਤਸਵੀਰ ਜ਼ਰੂਰ ਮੈਂ ਦਿਖਾਣਾ ਚਾਹੂੰਗਾ। ਸਿਕਿਉਰਿਟੀ ਜਿਹੜੀ ਹੈ ਉਹ CIF ਦੀਆਂ ਜਿਹੜੀਆਂ ਹੈਗੀਆਂ ਹੈ ਉਹ ਫੋਰਸਾਂ ਜਿਹੜੀਆਂ ਨੇ ਉਹ ਵਧਾ ਦਿੱਤੀਆਂ ਗਈਆਂ ਨੇ। ਹਾਲਾਂਕਿ ਕੱਲ ਇਹਨਾਂ ਦੀ ਗਿਣਤੀ ਘੱਟ ਸੀਗੀ, ਪਰ ਹੁਣ ਲਗਾਤਾਰ ਜਿਹੜੀ ਹੈ ਉਹ ਗਿਣਤੀ ਵੀ ਵਧਾ ਦਿੱਤੀ ਗਈ ਹੈ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਹੈ ਉਹ ਕੋਈ ਵੀ ਮਾਹੌਲ ਜਿਹੜਾ ਹੈ ਉਹ ਬਣ ਕੇ ਨਿਕਲ ਕੇ ਜਿਹੜਾ ਹੈ ਉਹ ਸਾਹਮਣੇ ਨਾ ਆਵੇ। ਤਾਂ ਲਗਾਤਾਰ ਜਿਹੜਾ ਹੈਗਾ ਹੈ ਉਹ Bharat Bhushan Ashu ਹੋਰਾਂ ਦੀਆਂ ਜਿਹੜੀਆਂ ਨੇ ਉਹ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਬੀਤੀ ਜਿਹੜਾ ਹੈਗਾ ਹੈ ਉਹ ਸਵੇਰ ਤੋਂ ਹੀ Bharat Bhushan Ashu ਹੋਰੀ ਦੀਆਂ ਮੁਸ਼ਕਲਾਂ ਵਧੀਆਂ ਨੇ। ਮਨੀ ਲਾਂਡਰਿੰਗ ਐਕਟ ਤਹਿਤ ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਕੈਪਟਨ ਅਮਰਿੰਦਰ ਹੋਰੀ ਸੀਐਮ ਸੀਗੇ, ਉਹਨਾਂ ਦੀ ਸਰਕਾਰ ਦੇ ਵਿੱਚ Bharat Bhushan Ashu ਹੋਰੀ ਸਿਵਲ ਸਪਲਾਈ ਮੰਤਰੀ ਰਹੇ, ਫੂਡ ਮੰਤਰੀ ਰਹੇ, ਤਾਂ ਉਸ ਵੇਲੇ ਜਿਹੜਾ ਹੈਗਾ ਹੈ ਉਹ ਢੋ ਢੁਆਈ ਟਰਾਂਸਪੋਰਟੇਸ਼ਨ ਦੇ ਵਿੱਚ ਜਿਹੜਾ ਹੈਗਾ ਉਹ ਘਪਲਾ ਹੋਇਆ ਜਾਂ ਫਿਰ ਹੋਰ ਕਈ ਚੀਜ਼ਾਂ ਨੇ ਜਿਸ ਦੇ ਵਿੱਚ ਉਹਨਾਂ ਦੇ ਪੀਏ ਜਾਂ ਫਿਰ ਕਹਿ ਲਓ ਹੋਰ ਕਈ ਵੱਡੇ ਨਾਮ ਜਿਹੜੇ ਨੇ ਉਹ ਵਿਜੀਲੈਂਸ ਵੱਲੋਂ ਸ਼ਾਮਿਲ ਕੀਤੇ ਗਏ ਸੀਗੇ, ਤੇ ਜਿਸ ਤੋਂ ਬਾਅਦ ਵਿਜੀਲੈਂਸ ਵੱਲੋਂ ਇਸ ਚੀਜ਼ ਦਾ ਜਿਹੜਾ ਹੈਗਾ ਹੈ ਉਹ ਇੱਕ ਤੱਥ ਪੇਸ਼ ਕੀਤਾ ਗਿਆ ਸੀਗਾ, ਪਰ ਉਸ ਤੱਥ ਤੋਂ ਜਿਹੜਾ ਹੈ Bharat Bhushan Ashu ਹੋਰੀ ਬਰੀ ਵੀ ਹੋ ਕੇ ਬਾਹਰ ਆ ਗਏ ਸੀਗੇ, ਪਰ ਉਸ ਤੋਂ ਬਾਅਦ ਦੁਬਾਰਾ ED ਵੱਲੋਂ ਜਿਹੜਾ ਹੈਗਾ ਹੈ ਉਹ ਹੁਣ ਦੁਬਾਰਾ ਭਰਤ ਭੂਸ਼ਣ ਆਸ਼ੂ ਹੋਰਾਂ ਨੂੰ ਸੰਮਣ ਭੇਜਿਆ। ਸੰਮਣ ਤੇ ਭਰਤ ਭੂਸ਼ਣ ਆਸ਼ੂ ਹੋਰੀ ਆਪ ਜਲੰਧਰ ਆਏ ਅਤੇ ਦੇਰ ਰਾਤ ਜਿਹੜਾ ਹੈਗਾ ਉਹਨਾਂ ਦੀ ਗ੍ਰਿਫਤਾਰੀ ED ਵੱਲੋਂ ਕੀਤੀ ਗਈ ਤੇ ਹੁਣ ਕੁਝ ਹੀ ਸਮੇਂ ਦੇ ਵਿੱਚ ਤਕਰੀਬਨ 11 ਵਜੇ, 12 ਵਜੇ ਜਿਹੜਾ ਹੈਗਾ ਉਹ ਦੱਸਿਆ ਜਾ ਰਿਹਾ ਹੈ ਕਿ ED Bharat Bhushan Ashu ਹੋਰਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰੇਗੀ ਅਤੇ ਉਹਨਾਂ ਦਾ ਜਿਹੜਾ ਹੈ ਉਹ ਰਿਮਾਂਡ ਲਵੇਗੀ। ਇਹ ਤਸਵੀਰਾਂ ਤੁਹਾਨੂੰ ਜਲੰਧਰ ਤੋਂ ਲਗਾਤਾਰ ਕੱਲ ਤੋਂ ਜਿਹੜੀਆਂ ਉਹ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਸ ਜਗ੍ਹਾ ਦੇ ਉੱਤੇ ਭਰਤ ਭੂਸ਼ਣ ਆਸ਼ੂ ਹੋਰੀ ਜਿਹੜੇ ਨੇ ਉਹ ਆਪ ਜਿਹੜਾ ਹੈਗਾ ਹੈ ਉਹ ED ਦੇ ਕੋਲ ਚੱਲ ਕੇ ਜਿਹੜਾ ਹੈ ਉਹ ਪਹੁੰਚੇ ਸੀਗੇ। ਹਾਲਾਂਕਿ ਰਾਤ ਨੂੰ ਇਸ ਜਗ੍ਹਾ ਦੇ ਉੱਤੇ ਕਾਂਗਰਸੀ ਲੀਡਰ ਵੀ ਪਹੁੰਚੇ ਸੀਗੇ, ਜਿਨ੍ਹਾਂ ਵੱਲੋਂ ਇਹ ਵੱਡੇ ਇਲਜ਼ਾਮ ਲਗਾਏ ਗਏ ਸੀਗੇ ਬੀਜੇਪੀ ਦੇ ਉੱਪਰ ਜਾਂ ਫਿਰ ED ਦੇ ਉੱਪਰ ਕਿ ਜਿਹੜਾ ਹੈਗਾ ਉਹ ED politics vendetta ਤਹਿਤ ਜਿਹੜਾ ਹੈ ਉਹ ਭਰਤ ਭੂਸ਼ਣ ਆਸ਼ੂ ਹੋਰਾਂ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਹੈ। ਪਰ ED ਦੇ ਅਫਸਰਾਂ ਵੱਲੋਂ ਇਹ ਕਲੀਅਰ ਕਰ ਦਿੱਤਾ ਹੈ ਕਿ ਸਾਡੇ ਕੋਲ ਪੁਖਤਾ ਜਿਹੜੇ ਨੇ ਉਹ ਸਬੂਤ ਹੈਗੇ ਨੇ, ਜਿਨ੍ਹਾਂ ਤਹਿਤ ਜਿਹੜਾ ਹੈ ਉਹ ਭਰਤ ਭੂਸ਼ਣ ਆਸ਼ੂ ਹੋਰਾਂ ਦੀ ਗ੍ਰਿਫਤਾਰੀ ਪਾਈ ਗਈ ਹੈ ਤੇ ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਵੇਗਾ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.